ਪਿੰਡ ਸਭਰਾ ਵਿਖੇ ਚੌਵੀ ਸਾਲਾ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਨਾਲ ਹੋਈ ਮੌਤ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਸਭਰਾ ਦੀ ਨਵੀਂ ਬਣੀ ਪੰਚਾਇਤ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਪਾਇਆ ਗਿਆ ਸੀ ਮਤਾ ਕਿ ਜਿਹੜਾ ਪਿੰਡ ਦੇ ਵਿੱਚ ਨਸ਼ਾ ਵੇਚੇਗਾ, ਉਸ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਉਸ ਤੋਂ ਬਾਅਦ ਵੀ ਚੜ੍ਹ ਰਹੇ ਨੇ ਮਾਵਾਂ ਦੇ ਨੌਜਵਾਨ ਪੁੱਤ ਚਿੱਟੇ ਦੀ ਭੇਟ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਰਸ਼ਦੀਪ ਸਿੰਘ, ਉਮਰ ਤਕਰੀਬਨ ਚੌਵੀ ਸਾਲ ਵਜੋਂ ਹੋਈ। ਪਰਿਵਾਰਕ ਮੈਂਬਰਾਂ ਨੇ ਕਿਹਾ, ਸ਼ਰੇਆਮ ਵਿਕਦਾ ਸਾਡੇ ਪਿੰਡ ਸਭਰਾ ਵਿੱਚ ਨਸ਼ਾ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਸੁਖਚੈਨ ਭਾਜੀ।
ਕੀ ਗੱਲਬਾਤ ਹੋਈ ਹੈ ਜਿਹੜੇ ਤੁਹਾਡੇ ਬੇਟੇ ਨੂੰ?
ਇਹ ਗੱਲਬਾਤ ਭਾਜੀ, ਅਸੀਂ ਤਾਂ ਗਏ ਹਾਂ ਕੰਮ ਤੇ।
ਅੱਛਾ ਜੀ।
ਇਹਨੇ ਪਤਾ ਨਹੀਂ ਕਿੱਥੋਂ ਲਿਆਂਦਾ ਸੀ, ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦਾ। ਮੈਂ ਤੇ ਇਸ ਤਰ੍ਹਾਂ ਵੇਖਿਆ ਆ ਕੇ।
ਨਸ਼ਾ ਅਹ ਨਸ਼ਾ ਕੀਤਾ, ਟੀਕਾ ਲਾਇਆ ਕੋਈ?
ਟੀਕਾ ਲਾਇਆ।
ਤੇ ਕਿੰਨੇ ਕੁ ਇੱਥੇ ਨਸ਼ਾ ਵਿਕਦਾ ਸਭਰਾ ਦੇ ਵਿੱਚ?
ਨਸ਼ਾ ਬਹੁਤ ਜ਼ਿਆਦਾ ਵਿਕਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਇਹ ਅਸੀਂ ਤਾਂ ਆਨੇ ਵੀ ਨਸ਼ਾ ਇਹ ਬੰਦ ਹੋਣਾ ਚਾਹੀਦਾ, ਪੱਕਾ ਹੀ ਹੋਣਾ ਚਾਹੀਦਾ।
ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਦੋ ਕਾਕੇ।
ਤੇ ਇਹ ਕੀ ਕੰਮ ਕਰਦਾ ਸੀ?
ਇਹ ਵੀ ਦਿਹਾੜੀ ਧੱਪਾ ਹੀ ਕਰਦਾ ਸੀ, ਦਿਹਾੜੀ ਧੱਪਾ ਕਰਕੇ ਆਦਾ।
ਤੇ ਤੁਹਾਡਾ ਦੂਜਾ ਮੁੰਡਾ ਕੀ ਕਰਦਾ?
ਉਹ ਵੀ ਦਿਹਾੜੀ ਧੱਪਾ ਹੀ ਕਰਦਾ ਹੈ।
ਤੇ ਪ- ਪਿੰਡ ਦੇ ਵਿੱਚ ਕਿੰਨੀ ਕਿੰਨੀਆਂ ਮੌਤਾਂ ਹੋ ਚੁੱਕੀਆਂ ਚਿੱਟੇ ਨਾਲ?
ਪਿੰਡ ਹੀ ਤੈਅ ਹੋ ਗਿਆ, ਚੌਥੀ ਮੌਤ ਹੋ ਗਈ।
ਕਿੰਨੇ ਚਿਰ 'ਚ?
ਇਹ ਮਹੀਨੇ ਮਹੀਨੇ 'ਚ। ਹਾਂਜੀ, ਮੈਂ ਤਾਂ ਰਸ਼ਕਾ ਹੀ ਵਾਹੁਣਾ ਆ, ਐਲੋ ਜਾਣਾ ਆ, ਅੱਧੀ ਰਾਤ ਆਉਣਾ ਆ, ਕਦੇ ਉੱਚ ਬਣ ਗਏ, ਕਦੇ ਨਹੀਂ ਬਣਦੇ।
ਤੇ ਜਿਹੜਾ ਦੂਜਾ ਜੇ ਜੇ ਕੋਈ ਪੈਸੇ ਕਮਾਈ ਕਰਦੇ ਤੇ ਮੁੰਡਾ ਕਮਾਈ ਕਰਦਾ, ਉਹ ਨਸ਼ਾ ਹੀ ਕੀਤੀ ਜਾਂਦਾ ਸਾਰਾ?
ਉਹ ਜਿਹੜਾ ਉਹ ਆਦਾ ਦਿਹਾੜੀ ਦਾ ਪਕੜਦਾ, ਆਦਾ ਨਸ਼ਾ ਲੈ ਆਉਂਦਾ, ਪਤਾ ਨਹੀਂ ਕਿੱਥੋਂ ਲਿਆਉਂਦਾ, ਸਾਨੂੰ ਨਹੀਂ ਨਾ ਦੱਸਦਾ ਨਾ ਪੁੱਛਦਾ ਜੀ। ਅਸੀਂ ਤੇ ਆਨੇ ਵੀ ਨਸ਼ੇ ਦਾ ਕੰਟਰੋਲ ਕਰੋ। ਕੋਈ ਨੇ ਨਹੀਂ, ਕਿਸੇ ਨੇ ਕੰਟਰੋਲ ਨਹੀਂ ਕੀਤਾ, ਕਿਸੇ ਗੱਲਬਾਤ ਹੀ ਕੋਈ ਨਹੀਂ ਇੱਥੇ ਹੈਗੀ, ਤੇ ਨਸ਼ਾ ਕਿਹਨੇ ਕੰਟਰੋਲ ਕੀਤਾ ਹੈ? ਹਾਂਜੀ।
ਬਸ ਠੀਕ।
ਨਹੀਂ ਕਰਨਾ। ਐਡਾ ਵੱਡਾ ਪਿੰਡ ਸਭਰਾ ਆ, ਜ਼ਿਆਦਾ ਹੀ ਵਾਧਾ ਵੱਧ ਗਿਆ, ਜ਼ਿਆਦਾ ਕੰਟਰੋਲ ਕੀਤਾ ਹੋਵੇ, ਇੰਨਾ ਨਿਸ਼ਕਾਮ ਨਾ ਹੋਵੇ। ਹਜੇ ਵੀ ਤੁਸੀਂ ਇਹ ਜਨਤਾ ਸੁਧਰ ਜਾਣ, ਸੁਧਰਨ ਜਾਣ।
ਬਸ।
ਸਾਡਾ ਤਾਂ ਪੁੱਤ ਜਰ ਲਿਆ, ਢਿੱਡ 'ਚ ਪਾ ਲਿਆ, ਹੁਣ ਗਾਂਹ ਵੀ ਸੁਧਰ ਜਾਣ, ਗਾਂਹ ਬੰਦ ਹੋ ਜੇ, ਬੰਦ ਹੋਣਾ ਚਾਹੀਦਾ।
ਮਨਜੀਤ ਕੌਰ, ਸਭਰਾ। ਇਹ ਜੇ ਤਰ੍ਹਾਂ ਨਸ਼ਾ ਪਤਾ ਨਹੀਂ ਕਿੱਥੋਂ ਲਿਆਂਦਾ, ਕਿੱਥੋਂ ਨਹੀਂ ਲਿਆਂਦਾ, ਤੇ ਤੇ ਸਾਡੀ ਮਾਤਾ ਨੂੰ ਵੀ ਅੱਖਾਂ ਤੋਂ ਨਹੀਂ ਦੀਦਾ, ਤੇ ਇਹਨੂੰ ਵੀ ਸਾਡੀ ਦਰਾਣੀ ਮੇਰੀ ਨੂੰ ਵੀ ਦੌਰਾ ਪੈਂਦਾ ਵਾ, ਦੌਰੇ ਦਿਮਾਗੀ ਹਾਲਤ ਇਹਨਾਂ ਦੀ ਵਿਚਾਰੀ ਦੀ, ਤੇ ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦਾ ਤੇ ਕਿੱਥੋਂ ਨਹੀਂ ਲਿਆਂਦਾ, ਤੇ ਇਸ ਨਸ਼ੇ ਤੇ ਕੰਟਰੋਲ ਹੋਣਾ ਚਾਹੀਦਾ। ਵੇਚ ਹੁਣ ਤਾਂ ਘਰ ਘਰ ਹੀ ਤੁਹਾਨੂੰ ਪਤਾ, ਉਹਨੇ ਹੀ ਲੈਣ ਵਾਲੇ ਤੇ ਉਹਨੇ ਹੀ ਵੇਚਣ ਵਾਲੇ। ਅਰਸ਼ਦੀਪ।
ਅਠਾਰਾਂ ਸਾਲ, ਅਠਾਰਾਂ ਸਾਲ। ਮੰਗ ਇਹ ਆ ਵੀ ਨਸ਼ੇ ਦਾ ਕੰਟਰੋਲ ਹੋਣਾ ਚਾਹੀਦਾ। ਇਹ ਪਿੰਡ ਦੇ ਵਿੱਚ ਚੌਥੀ ਹੋ ਗਈ ਮੌਤ ਇਸ ਨਸ਼ੇ ਨਾਲ।
ਕੁਲਵਿੰਦਰ ਕੌਰ ਭਾਜੀ। ਹਾਂ ਕਾਕਾ ਅਰਸ਼ਦੀਪ। ਗੱਲ ਕਿਉਂ ਨਹੀਂ ਭਾਜੀ, ਪਤਾ ਨਹੀਂ ਕਿੱਥੋਂ ਨਸ਼ਾ ਪਤਾ ਨਹੀਂ ਲਿਆਂਦਾ, ਕਿੱਥੋਂ ਨਹੀਂ ਲਿਆਂਦਾ ਤੇ ਟੀਕਾ ਹੀ ਇਹਨੇ ਲਾਇਆ। ਗਰੋ ਗਏ ਬਣਿਆ ਕੰਨ ਕਟੋਲੋ ਜਿਹਾ ਜਿਹੜਾ ਨਸ਼ਾ ਪਤਾ ਜਿਹੜੇ ਖਾਂਦੇ ਨੇ ਹਟ ਜਾ ਡੱਕ ਲੈਣ।
ਬਲਵਿੰਦਰ ਸਿੰਘ ਸਭਰਾ, ਭਤੀਜਾ ਹੈ ਮੇਰਾ, ਉਹ ਨਾਂ ਅਰਸ਼ਦੀਪ। ਸਾਨੂੰ ਪਤਾ ਨਹੀਂ, ਇਹ ਕੰਮ ਤੇ ਲੱਗੇ ਹਾਂ ਜਾ ਕੇ ਤੇ ਸਾਨੂੰ ਪਤਾ ਕਿ ਸਾਰੇ ਪਰਿਵਾਰ ਅਸੀਂ ਬਾਹਰ ਕੰਮ ਤੇ ਗਏ ਆ, ਮੁੰਡੇ ਵੀ ਕੰਮ ਤੇ ਗਏ ਆ। ਉਹ ਭਰਜਾਈ ਮੇਰੇ ਮਾਤਾ ਨੂੰ ਡਾਕਟਰ ਦੇ ਲੈ ਕੇ ਗਈ ਆ ਤੇ ਫਿਰ ਮੁੰਡਿਆਂ ਨੇ ਆ ਕੇ ਵੇਖਿਆ ਤੇ ਇੱਥੇ ਡਿੱਗਾ ਪਿਆ ਸੀ ਵਿਚਾਰਾ।
ਸ਼ਾਟ ਮਾਰਨਾ ਵਾ, ਇੱਧਰੋਂ ਘੁੰਮ ਕੇ ਮਾਰਨਾ।
ਬਾਹਰ ਫੋਨ ਕੀਤਾ, ਫੇਰ ਅਸੀਂ ਲੱਭ ਕੇ ਲਿਆਏ ਆ ਉੱਥੋਂ ਬਾਹਰੋਂ ਅੱਡੇ ਤੋਂ ਆਏ ਤੇ ਫੇਰ ਅਸੀਂ ਘਰ ਆਏ ਆ। ਤੁਸੀਂ ਆਹ ਗਰੀਬ ਆਦਮੀ ਆ, ਰੋਟੀ ਆਪਦੇ ਕਮਾ ਕੇ ਖਾਣ ਵਾਲੇ ਆ। ਹੁਣ ਇਹ ਕੀ ਪਤਾ ਕਿੱਥੋਂ ਲਿਆਇਆ ਤੇ ਕਿੱਥੋਂ ਨਹੀਂ ਲਿਆਇਆ ਤੇ ਕੋਈ ਇਹਨੇ ਕੋਈ ਲਾਇਆ।